ਮੈਂ ਹਾਂ ਕਮਲਜੀਤ ਸਿੰਘ ਪੰਡਾ ਤੁਸੀਂ ਦੇਖ ਲਓ ਕਿ ਅੱਜ ਜਿਹੜਾ ਗੁਰਦਾਸਪੁਰ ਸੀ ਇਹਨੂੰ ਸੰਗਣੀ ਤੋਂ ਹੰਦ ਨੇ ਆਪਣੀ ਲਪੇਟ ਦੇ ਵਿੱਚ ਲੈ ਆ ਲਿਆ ਸੀ ਔਰ ਸਵੇਰੇ ਜਿਹੜੇ ਅਧਿਆਪਕ ਸੀ ਸਕੂਲ ਨੂੰ ਜਾ ਰਹੇ ਸੀ ਬੱਚਿਆਂ ਦੀਆਂ ਕਲਾਸਾਂ ਲੈਣ ਵਾਸਤੇ ਰਸਤੇ ਵਿੱਚ ਅਚਾਨਕ ਉਹਨਾਂ ਦੀ ਜਿਹੜੀ ਗੱਡੀ ਸੀ ਉਹ ਇੱਕ ਟਰੱਕ ਦੇ ਨਾਲ ਟਕਰਾ ਗਈ ਜਿਸ ਕਾਰਨ ਬਹੁਤ ਸਾਰੇ ਟੀਚਰਾਂ ਨੂੰ ਭਿਆਨਕ ਸੱਟਾਂ ਲੱਗੀਆਂ ਜਿਨ੍ਹਾਂ ਨੂੰ ਜੇਰੇ ਇਲਾਜ ਨਜ਼ਦੀਕ ਪੈਂਦੇ ਡਾਕਟਰਾਂ ਵੱਲੋਂ ਵੀ ਮੈਡੀਕਲ ਸਹੂਲਤਾਂ ਦਿੱਤੀਆਂ ਗਈਆਂ ਅਤੇ ਨਜ਼ਦੀਕ ਪੈਂਦੇ ਹਸਪਤਾਲਾਂ ਵਿੱਚ ਭੇਜਿਆ ਗਿਆ ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਦੇਖੋ ਕਿਵੇਂ ਥਾਂਦੇ ਵਿੱਚ ਵੱਡਾ ਹਾਦਸਾ ਵਾਪਰਿਆ ਗੁਰਦਾਸਪੁਰ ਤੋਂ ਵਿਸ਼ੇਸ਼ ਰਿਪੋਰਟ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਅੱਜ ਸਵੇਰੇ ਥਾਂਦੇ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ ਟੀਚਰ ਹੋਏ ਜ਼ਖਮੀ ਜ਼ਖਮੀਆਂ ਨੂੰ ਪਹੁੰਚਾਇਆ ਗਿਆ ਜੇਰੇ ਇਲਾਜ ਹਸਪਤਾਲਾ ਵਿੱਚ ਸੰਘਣੀ ਧੁੰਦ ਨੇ ਵਰਤਾਇਆ ਕਹਿਰ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰਾਵੀ ਬਰਾਤ ਨਿਊ ਚੈਨਲ ਦੇ ਅੱਜ ਗੁਰਦਾਸਪੁਰ ਜ਼ਿਲ੍ਹੇ ਵਿੱਚ ਵਾਪਰਿਆ ਵੱਡਾ ਹਾਦਸਾ ਤੁੰਦਕਾਰਨ ਸਕੂਲ ਜਾ ਰਹੇ ਅਧਿਆਪਕਾਂ ਦੀ ਵਾਹਨ ਇੱਕ ਟਰੱਕ ਦੇ ਨਾਲ ਹਾ사 ਗ੍ਰਸਤ ਹੋ ਗਈ ਜਿਸ ਕਾਰਨ ਟੀਚਰਾਂ ਨੂੰ ਬਹੁਤ ਭਿਆਨਕ ਸੱਟਾਂ ਲੱਗੀਆਂ ਔਰ ਇਹ ਜਿਹੜੀਆਂ ਮਾਮੂਲੀ ਸੱਟਾਂ ਵੀ ਹੁਣ ਤਾਂ ਇੰਨੀ ਜ਼ਬਰਦਸਤ ਠੰਡ ਵਿੱਚ ਉਹ ਸੱਟਾਂ ਵੀ ਬਹੁਤ ਵੱਡੀਆਂ ਮਹਿਸੂਸ ਹੁੰਦੀਆਂ ਹਨ ਅਧਿਆਪਕਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ ਰਾਹਗੀਰਾਂ ਦੀ ਮਦਦ ਦੇ ਨਾਲ ਅਧਿਆਪਕਾਂ ਨੂੰ ਅਤੇ ਟਰੱਕ ਚਾਲਕਾਂ ਨੂੰ ਉਹਨਾਂ ਨੂੰ ਗੱਡੀਆਂ ਦੇ ਵਿੱਚੋਂ ਬਾਹਰ ਕੱਢਿਆ ਗਿਆ ਇਲਾਕੇ ਦੇ ਲੋਕਾਂ ਦੇ ਜਿਹੜਾ ਅਸੀਂ ਬਹੁਤ ਆਪਣੀ ਜਿਹੜੀ ਆ ਜਿਹੜੀ ਆ ਕਹਿ ਲੋ ਕਿ ਇੱਕ ਇਕਤਾ ਨੂੰ ਦਿਖਾਉਂਦੇ ਹੋਏ ਇਹ ਜਿਹੜੀ ਅਸੀਂ ਸੈਨੀਅਰ ਔਰ ਅਸੀਂ ਆਪਣੀ ਜੌਬ ਤੇ ਜਾ ਰਹੇ ਸੀ ਫਤਿਹਗੜ ਛੂਗੀਆਂ ਮੇਰੀ ਪੋਸਟਿੰਗ ਹੈਗੀ ਗਰਲ ਸਕੂਲ ਔਰ ਸਵੇਰੇ ਬਹੁਤ ਜ਼ਿਆਦਾ ਧੁੰਦ ਪਈ ਹੋਈ ਸੀ ਰਸਤੇ ਵਿੱਚ ਤੇ ਡਰਾਈਵਰ ਵੀ ਠੀਕ ਸਪੀਡ ਤੇ ਚੱਲ ਰਿਹਾ ਸੀ ਉਹਦੀ ਸਪੀਡ ਤੇ ਓਵਰ ਨਹੀਂ ਹੈਗੀ ਸੀਗੀ ਤੇ ਟਰੱਕ ਵਾਲੇ ਨੇ ਇੱਕਦਮ ਆ ਕੇ ਸਾਡੇ ਉੱਪਰ ਮਤਲਬ ਪਤਾ ਹੀ ਨਹੀਂ ਲੱਗਿਆ ਸਾਨੂੰ ਨਹੀਂ ਪਤਾ ਲੱਗਿਆ ਕੀ ਹੋਇਆ ਸਾਨੂੰ ਦੋ ਦੋ ਹੀ ਪਤਾ ਲੱਗਿਆ ਜਦੋਂ ਅਸੀਂ ਬਚ ਗਏ ਆ ਵਿੱਚ ਤੁੰਦ ਕਰਕੇ ਸਾਰਾ ਹੱਥ ਸਾਫ ਵਾਪਰਿਆ ਔਰ ਸਾਡੇ ਕਾਫੀ ਟੀਚਰ ਜਿਹੜੇ ਇੰਜਰਡ ਹੋ ਗਿਆ ਪੂਰੀ ਤਰ੍ਹਾਂ ਮੇਰੀ ਖੁਦ ਦੀ ਵਾਲੀ ਬਾਹ ਪੂਰੀ ਕੰਮ ਨਹੀਂ ਕਰ ਰਹੀ ਹੈਗੀ ਮੇਰੀ ਸਿਸਟਰ ਵੀ ਵਿੱਚ ਸੀਗੀ ਉਹਨਾਂ ਦੇ ਦੋਨੋਂ ਲੈਗਸ ਹੈ ਜਿਹੜੀਆਂ ਉਹ ਬਿਲਕੁਲ ਕੰਮ ਨਹੀਂ ਕਰ ਰਹੀਆਂ ਔਰ ਮੋਸਟ ਆਫ ਦਾ ਟੀਚਰ ਜਿਹੜੇ ਉਹਨਾਂ ਦੇ ਸਿਰ ਵਿੱਚ ਕਾਫੀ ਜਿਆਦਾ ਸੱਟ ਆਈ ਹੈ ਜਿੰਨੇ ਦਿਨਸ ਵਾਸਤੇ ਅਸੀਂ ਵੈਸੇ ਤੇ 12 ਤੋਂ 13 ਨੂੰ ਨੇ ਆ ਅੱਜ ਅਸੀਂ 10 ਕ ਟੀਚਰ ਸੀਗੇ 10 ਦੇ ਨੇਅਰ ਅਬਾਊਟ ਟੀਚਰ ਸੀਗੇ ਤਿੰਨ ਸਤਾ ਲੱਗੀਆਂ ਇਨਸ਼ਾ ਅੱਲਾਹ ਕਾਫੀ ਸੱਟਾਂ ਲੱਗੀਆਂ ਆ ਉਹਨਾਂ ਦੀਆਂ ਦੀ ਤੇ ਆ ਨੇਜ਼ਲ ਜਿਹੜੀ ਬੋਨ ਹੈਗੀ ਐ ਬ੍ਰੇਕ ਹੋ ਗਈ ਕਿ టీਚਰਸ ਦੀਆਂ ਕਈਆਂ ਦੇ ਮਤਲਬ ਬ੍ਰੇਨ ਦੇ ਵਿੱਚ ਵੀ ਇੰਜਰੀ ਮਤਲਬ ਇੰਜਰੀਜ਼ ਵਗੈਰਾ ਆਈਆਂ ਹੈਗੀਆਂ ਔਰ ਲੈਗਸ ਵਗੈਰਾ ਫੈਕਚਰਸ ਹੋ ਗੀਆਂ టీਚਰਸ ਦੀਆਂ ਬਾਹਾਂ ਵਗੈਰਾ ਤਾਂ ਲੱਗ ਗਈਆਂ ਤੇ ਸਾਰੇ ਵਾਪਸ ਸਕੂਲਾਂ ਨਹੀਂ ਹਾਂਜੀ ਸਾਰੇ ਵੱਖ-ਵੱਖ ਸਕੂਲਾਂ ਦੇ ਸੀਗੇ ਹਾਈ ਸਕੂਲ ਸਾਰੇ ਸਰਕਾਰੀ ਸਕੂਲ ਦੇ ਹਾਂਜੀ ਗੱਤੀ ਕਿਹੜੀ ਲੱਗੀ ਤੁਹਾਨੂੰ ਮੈਂ ਕੋਈ ਕਮੈਂਟ ਨਹੀਂ ਕਰ ਸਕਦੀ ਇਸ ਚੀਜ਼ ਬਾਰੇ ਮੈਨੂੰ ਸਾਨੂੰ ਤੇ ਪਤਾ ਨਹੀਂ ਲੱਗਿਆ ਸਾਰਾ ਤੁੰਦ ਕਰਕੇ ਹਾਲ ਸਭ ਆਕੜਿਆ ਅਸੀਂ ਆਪਣੀ ਮਤਲਬ ਸਾਡਾ ਡਰਾਈਵਰ ਠੀਕ ਚੱਲ ਰਿਹਾ ਸੀ ਆਪਣੀ ਸਪੀਡ ਤੇ ਜਾ ਰਿਹਾ ਮਤਲਬ ਨਾਰਮਲ ਸਪੀਡ ਤੇ ਸੀਗਾ ਪਤਾ ਹੀ ਨਹੀਂ ਲੱਗਿਆ ਟਰੱਕ ਕਿਵੇਂ ਆ ਕੇ ਵਿੱਚ ਟੱਕਰ ਹੋ ਗਈ ਸਾਡੀ ਮਤਲਬ ਸਾਨੂੰ ਕੁਝ ਨਹੀਂ ਪਤਾ ਲੱਗਾ ਉਦੋਂ ਹੀ ਪਤਾ ਲੱਗਿਆ ਜਦੋਂ ਅਸੀਂ ਇੰਜਰਡ ਹੋ ਗਏ ਸਾਰੇ ਉੱਥੇ ਡਿੱਗ ਗਏ ਸਾਨੂੰ ਪਤਾ ਨਹੀਂ ਸਾਡੇ ਬੈਗ ਕਿੱਥੇ ਆ ਸਾਡੀਆਂ ਚਪਲਾ ਕਿੱਥੇ ਆ ਮਤਲਬ ਆਸ-ਪਾਸ ਦੇ ਲੋਕਾਂ ਨੇ ਸਾਡੀ ਬਹੁਤ ਮਦਦ ਕੀਤੀ ਉਹਨਾਂ ਨੇ ਸਾਨੂੰ ਫਰਸਟ ਏਡ ਵਗੈਰਾ ਦਿੱਤੀ ਤੇ ਬਸ ਮਹਿੰਦਰ ਸਿੰਘ ਆ ਮੈਂ ਨਹੀਂ ਕੰਪਿਊਟਰ ਟੀਚਰ ਤੇ ਤੋਂ ਤੇ ਪਤਾਨਾ ਤੁਲੀਆਂ ਸਕੂਲ ਵਿੱਚ ਜੋ ਕਰਦਾ ਤੇ ਅਸਵੇਰੇ ਜਦੋਂ ਅਸੀਂ ਜਾ ਰਹੇ ਹਾਂ ਡਿਊਟੀਆਂ ਤੇ ਤੇ ਅੱਗੇ ਅੱਗੇ ਵਿੰਗਰ ਜਾ ਰਹੀ ਹੈ ਜਿਹੜੀ ਇਹ ਪਠਾਨਪੋਰਟ ਤੋਂ ਹੁੰਦੀ ਆ ਫਤੇਗੜ ਚੁੜੀਆਂ ਤੱਕ ਤੇ ਵਿੱਚ ਵੱਖ-ਵੱਖ ਸਕੂਲਾਂ ਦੇ ਜਿਹੜੇ ਟੀਚਰ ਜਾਂਦੇ ਆ ਸਾਰੇ ਮੇਰੇ ਸਕੂਲ ਦੇ ਵੀ ਦੋ ਮੇਰੇ ਕਲੀਗ ਲੇਡੀ ਜਿਹੜੇ ਟੀਚਰ ਸੀ ਉਹ ਵੀ ਇਹ ਤੇ ਵੀ ਅੱਛੀ ਸੀ ਅਗੋਂ ਟਿਪਰ ਆ ਰਹੀ ਸੀ ਮੇਰੇ ਖਾਤੇ ਬਿਨਾਂ ਲਾਈਟਾਂ ਹੀ ਉਹ ਓਵਰਟੇ ਕਰ ਰਿਆ ਸੀ ਬੱਸ ਉਹ ਓਵਰਟੇ ਕਰਦੇ ਜਦੋਂ ਇੱਕ ਸਾਈਡ ਤੇ ਨਹੀਂ ਹੋਇਆ ਤੇ ਇਹਨਾਂ ਦੀ ਆਹਮੋ ਸਾਹਮਣੀ ਟੱਕਰ ਹੋ ਗਈ ਹੈ ਤੇ ਉਸ ਦੇ ਵਿੱਚ ਪਿਛੋਂ ਜਾ ਰਹੀ ਇੱਕ ਜਿਹੜੀ ਤੀਸਰੀ ਗੱਡੀ ਵੀ ਹਲਪੋ ਤੇ ਕੋਈ ਹੋਰ ਜਾ ਰਹੀ ਸੀ ਰਾਹਗੀਰ ਉਹ ਉਹਨਾਂ ਦੀ ਗੱਡੀ ਵੀ ਉਹਦੇ ਵਿੱਚ ਵੱਜ ਗਈ ਹੈ ਮਗਰ ਕਿੰਨੇ ਦੇ ਹਾਪੀ ਵਿੱਚ ਇਹਦੇ ਵਿੱਚ 12 ਤੋਂ 13 ਦੇ ਕਰੀਬ ਅਧਿਆਪਕ ਸੀ ਕਿੰਨੇ ਜ਼ਖਮੀ ਹੋਏ ਨੌਂ ਗੁੱਜ ਜ਼ਖਮੀ ਹੋਏ ਨੇ ਤੇ ਤਿੰਨ ਕਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ ਉਹਨਾਂ ਦੇ ਚਲੋ 11 ਅਮਦੇ ਲਾਤ ਵਗੈਰਾ ਹੋਈਆ ਤੇ ਬਾਕੀਆਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ ਨੇ ਪਰ ਚਲੋ ਇਹ ਵੀ ਜਾਨੀ ਮਾਲੀ ਨੁਕਸਾਨ ਤੋਂ ਬਚਾ ਹੋ ਗਏ ਤੇ ਡਰਾਈਵਰ ਡਰਾਈਵਰ ਜਿਹੜਾ ਉਹ ਗੰਭੀਰ ਜ਼ਖਮੀ ਹੋਇਆ ਕਿਉਂਕਿ ਉਹਦੀ ਸਾਈਡ ਤੋਂ ਹੀ ਜਿਹੜੀ ਆ ਗੱਡੀ ਉਹ ਟਿਪਰ ਨੂੰ ਹਿੱਟ ਹੋਈ ਜੀ ਸਾਰੇ ਸਰਕਾਰੀ ਦੇ ਆਪੀ ਸਾਰੇ ਸਰਕਾਰੀ ਟੀਚਰ ਆਏ ਇਹ ਪਟਾਣਕੋਟ ਤੋਂ ਹੁੰਦੇ ਆ ਵਿੱਚ ਕੁਝ ਤਾਰਾਗੜ ਦੇ ਵੀ ਆ ਤੇ ਫਤੇਗੜ ਚੂੜੀਆਂ ਤੱਕ ਜਾਂਦੀ ਆ ਵਿੰਗਰ ਗਲਤੀ ਨਹੀਂ ਲੱਗਦੀ ਕਰੋ ਗਲਤੀ ਤੇ ਟਿਪਰ ਵਾਲੇ ਦੀ ਲੱਗਦੀ ਕਿਉਂਕਿ ਕਿਤੇ ਲਾਈਟਾਂ ਨਹੀਂ ਸੀ ਔਣ ਧੁੰਦ ਦੇ ਵਿੱਚ ਕੀਤੀਆਂ ਉਹਨੇ ਇਹਕਰ ਰੌਂਗ ਸਾਈਡ ਤੇ ਆ ਕੇ ਉਹ ਬੱਸ ਨੂੰ ਓਵਰਟੇਕ ਕਰ ਰਿਆ ਸੀ ਇਨਾ ਹੈਵੀ ਵਹੀਕਲ ਆ ਪਰ ਉਹਨੂੰ ਟਾਈਮ ਲੱਗ ਜਾਂਦਾ ਓਵਰਟੇਕ ਕਰਦੇ ਉਹਨੇ ਚਿਹਰੂ ਜੜੀ ਅਗੋਂ ਵਿੰਗਰ ਆ ਗਈ ਮਹਿਲਾ ਕਿਨੇ ਸਿਆਪੀ ਦੇ ਜੈਂਟਸ ਕਿਨੇ ਆ ਵਾਹ ਜਿਆਦਾ ਮਹਿਲਾ ਹੀ ਆ ਜੈਂਟਸ ਚਾਰ ਕਦੇ ਆਪਣੇ আটਕਦੇ ਕਰੀਬ ਮੈਨ ਲੱਗਦਾ ਮਹਿਲਾ ਦੇ ਆਪਣੇ ਦੇ ਵਿੱਚ ਮੇਰੇ ਸਕੂਲ ਦੇ ਦੇ ਵਿੱਚ ਦੋ ਹੀ ਜਿਹੜੇ ਉਹ ਮਹਿਲਾ ਦੇ ਆਪਣੇ ਉਹਨਾਂ ਨੂੰ ਕਾਫੀ ਜੜੀ ਸੱਟਾਂ ਲੱਗੀਆਂ ਜੀ ਜਿਹੜਾ ਐਕਸੀਡੈਂਟ ਆ ਕੀ ਕਿੰਨੇ ਪੇਸ਼ੈਂਟ ਆਏ ਨੇ ਮੈਂ ਡਾਕਟਰ ਸਿਮਰਨ ਚੈਨੀ ਸਿਵਲ ਸਾਡੇ ਕੋਲ ਆਰਐਸਵੀ ਨਾਲ ਰੋਡਸਾਈਡ ਐਕਸੀਡੈਂਟ ਨਾਲ ਕਟੋ-ਕਟ 8 ਤੋਂ 9 ਪੇਸ਼ੈਂਟਸ ਆਏ ਨੇ ਜਿਦੇ ਵਿੱਚੋਂ 2-4 ਪੇਸ਼ੈਂਟਸ ਥੋੜੇ ਜੇ ਸਿਕ ਹੈਗੇ ਪਰ ਉਹਨਾਂ ਦੀ ਜਾਨ ਮੰਨ ਦਾ ਕੋਈ ਨੁਕਸਾਨ ਨਹੀਂ ਹੋਇਆ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨਸ ਚੱਲ ਰਹੀਆਂ ਹੈ ਇਲਾਜ ਚੱਲਦਾ ਪਿਆ ਇਹ ਸਾਰੇ ਸਰਕਾਰੀ ਟੀਚਰ ਨੇ ਇਹ ਸਾਰੇ ਸਰਕਾਰੀ ਟੀਚਰਸ ਨੇ ਵੱਖਰੇ-ਵੱਖਰੇ ਸਕੂਲਸ ਚ ਤੇ ਬਾਕੀ ਹੁਣ ਦੇਖਦੇ ਹਾਂ ਸਾਰਾ ਟ੍ਰੀਟਮੈਂਟ ਚੱਲਦਾ ਪਿਆ ਉਹਨਾਂ ਦਾ